ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਤੁਹਾਨੂੰ ਇੱਕ ਹਾਲਾਤ ਦਿਖਾਉਣਾ ਜਿਹੜੇ ਤੁਸੀਂ ਅੱਜ ਤੱਕ ਕਿਸੇ ਵੀਡੀਓ 'ਚ ਨਹੀਂ ਦੇਖੇ ਗਏ ਹੋਣੇ, ਠੀਕ ਹੈ। ਅਸਲ ਦੇ ਵਿੱਚ ਤੁਸੀਂ ਦੇਖੋਗੇ ਵੀ ਇੱਥੇ ਵੱਡੀਆਂ ਵੱਡੀਆਂ ਗੱਡੀਆਂ ਦਾ ਅੱਡ ਅੱਡ ਜਿਹੜਾ ਹੈਗਾ, ਕੋਈ ਸ਼ਹਿਰਾਂ ਤੋਂ ਆਇਆ, ਕੋਈ ਪਿੰਡਾਂ ਤੋਂ ਆਇਆ, ਹਨਾ, ਜਾਮ ਲੱਗਿਆ ਹੋਣਾ। ਇੱਧਰਲੇ ਪਾਸੇ ਲੋਕ ਖੜੇ ਹੋਣੇ, ਤੁਸੀਂ ਸੋਚਦੇ ਹੋਗੇ ਪਤਾ ਨਹੀਂ ਕੀ ਹੈ, ਠੀਕ ਹੈ। ਜਿਵੇਂ ਆਹ ਗੱਡੀ ਵਾਲੇ ਇਹ ਲੰਘ ਗਏ, ਠੀਕ ਹੈ, ਤੇ ਇੱਥੇ ਮੋਟਰਸਾਈਕਲ ਨੂੰ ਵੀ ਡੱਕ ਲਿਆ ਜਾਂਦਾ, ਠੀਕ ਹੈ। ਤੇ ਮਤਲਬ ਕੀ ਹੈ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣਾ, ਠੀਕ ਹੈ। ਤੇ ਇੱਧਰ ਵੈਸੇ ਕੈਂਚੀ ਗੇਟ ਲੱਗੇ ਹੋਏ। ਤੇ ਇਧਰੋਂ ਜਿਹੜੀਆਂ ਆਪਾਂ ਅੱਗੇ ਰੇਤੇ ਨਾਲ ਭਰੀਆਂ ਟਰਾਲੀਆਂ ਜਾ ਰਹੀਆਂ, ਹਨਾ। ਕਾਰਨ ਆ ਕਿ ਅੱਗਿਓਂ ਜਿਹੜਾ ਹੈਗਾ ਬੰਨ ਟੁੱਟਣ ਦੇ ਪੂਰੇ ਪੂਰੇ ਅਸਾਰ ਆ, ਠੀਕ ਹੈ। ਤੇ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਰੇਤਾ ਲਗਾਤਾਰ ਢੋਇਆ ਜਾ ਰਿਹਾ, ਠੀਕ ਆ। ਤੇ ਲੋਕ ਬੰਨ ਕੋਲੇ ਜਾਣੋਂ ਹਟਦੇ ਨਹੀਂਗੇ। ਤੇ ਇੱਥੇ ਜਿਹੜਾ ਹੈਗਾ ਬਹੁਤ ਜ਼ਿਆਦਾ ਲੋਕ ਇਕੱਠੇ ਹੋ ਜਾਂਦੇ ਆ, ਕੋਈ ਗੱਡੀਆਂ ਵਾਲਾ ਜਾਂ ਜਿਨ੍ਹਾਂ ਨੇ ਕੋਈ ਮਦਦ ਕਰਨਾ ਦੂਰੋਂ ਨੇੜਿਓਂ ਆਏ ਹੁੰਦੇ ਆ, ਠੀਕ ਆ। ਤੇ ਉਹਨਾਂ ਨੂੰ ਜਿਹੜਾ ਹੈਗਾ ਚਲੋ ਕੋਈ ਜਾਣ ਪਛਾਣ ਪੁੱਛ ਕੇ ਉਹਦੀ ਆਇਡੈਂਟੀਟੀ ਵਗੈਰਾ ਉਹ ਕੱਢ ਲਿਆ ਜਾਂਦਾ, ਅੱਗੇ ਭੇਜ ਦਿੱਤਾ ਜਾਂਦਾ, ਬਾਕੀ ਖੜੇ ਰਹਿ ਜਾਂਦੇ ਰਹਿ ਜਾਂਦੇ ਆ, ਠੀਕ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਥੋਂ ਦਾ ਹਾਲਾਤ ਹੈ, ਠੀਕ ਹੈ। ਇੱਥੇ ਜਿਹੜਾ ਹੈਗਾ ਬਹੁਤ ਜ਼ਿਆਦਾ ਲੋਕ ਇਕੱਠੇ ਆ, ਠੀਕ ਹੈ। ਤਾਂ ਉਹਦੇ ਚ ਕਈ ਤਰ੍ਹਾਂ ਦੀਆਂ ਸਕੀਮਾਂ ਲੱਗ ਜਾਂਦੀਆਂ ਬਾਈ, ਪਰ ਜਿਹੜੇ ਬੰਦੇ ਵਿਚਾਰੇ ਮਦਦ ਲੈ ਕੇ ਆਏ ਆ ਉਹ ਵੀ ਇਸ ਵਕਤ ਜਿਹੜਾ ਹੈਗਾ ਪ੍ਰੇਸ਼ਾਨ ਕਹਿ ਸਕਦੇ ਆ ਆਪਾਂ, ਠੀਕ ਹੈ। ਪਹਿਲਾਂ ਪਿੰਡੋਂ ਰਾਸ਼ਨ ਇਕੱਠਾ ਕਰਦੇ ਆ, ਫਿਰ ਇੱਥੇ ਆਉਂਦੇ ਗਾਂਹ ਨਹੀਂ ਲੰਘੇ ਜਾਂਦੇ, ਠੀਕ ਹੈ। ਜਿਵੇਂ ਆਹ ਵਾਲੇ ਆ ਭਾਈ, ਕਿਹੜੇ ਪਿੰਡ ਦੇ ਪੁੱਛਦੇ ਆ, ਠੀਕ ਹੈ, ਗੱਲਬਾਤ ਕਰ, ਠੀਕ ਹੈ। ਇਧਰਲੇ ਪਾਸੇ ਇਹ ਵਿਰਕ, ਕਿਹੜਾ ਪਿੰਡ ਆ ਬਾਈ? ਵਿਰਕ ਕਲਾਂ, ਬਠਿੰਡਾ। ਬਠਿੰਡਾ ਦਾ ਕੀ ਲੈ ਕੇ ਆਇਆ ਸੀਗਾ ਅਚਾਰ ਤੇ ਨਾਲ? ਤੇ ਫਿਰ ਇੱਥੇ ਕਿਉਂ ਖੜ ਗਿਆ, ਅੱਗੇ ਨਹੀਂ ਗਏ? ਅੱਗੇ ਜਾਣ ਨਹੀਂ ਦੇ ਰਹੇ, ਹਨਾ। ਉਹਦਾ ਕਾਰਨ ਇਹ ਵੀ ਹੈ ਕਿ ਅੱਗੇ ਜਿਹੜਾ ਹੈਗਾ ਪੁਲ ਬਣ ਰਿਹਾ ਬਾਈ, ਸੌਰੀ ਮਤਲਬ ਬੰਨ ਆ, ਉਹਦੇ ਕਰਕੇ ਵੀ ਆ। ਪਰ ਇੱਥੇ ਇੱਕ ਨਵਾਂ ਵੀ ਤਰੀਕਾ ਚੱਲ ਜਾਂਦਾ ਫਿਰ, ਠੀਕ ਹੈ। ਉਹ ਇਹ ਚੱਲਦਾ ਬਾਈ, ਤੁਸੀਂ ਕਿੱਥੋਂ ਆ? ਇਹ ਬਿਰਕਾਂ ਤੋਂ ਆ, ਬਠਿੰਡਾ ਤੋਂ। ਇਹ ਸਾਰੇ ਸਾਰੇ ਅਸੀਂ ਇੱਕੋ ਪਿੰਡ ਦੇ ਆ, ਛੇ ਟਰਾਲੀਆਂ ਇਕੱਠੀਆਂ ਬਾਈ ਵਿਰਕਾਂ ਵਾਲੇ ਬਠਿੰਡੇ ਵਾਲੇ। ਦੇਖ ਲਓ ਪੂਰੇ ਕਿਸੇ ਗੱਲੋਂ ਨਾ ਬਠਿੰਡਾ ਘੱਟ ਰਹਿ ਗਿਆ, ਵੈਸੇ ਵੀ ਭਾਈ ਸਾਡੇ ਬਠਿੰਡੇ ਵਾਲੇ ਤਕੜੇ ਬੰਦੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੰਦੇ ਆਏ ਹੋਣੇ ਆ ਵੀ ਜਿਹੜੇ ਕਹਿੰਦੇ ਹੋਣੇ ਵੀ ਇੱਥੇ ਦੇ ਦਿਓ, ਹੈ ਇਹ ਥੋੜੀ ਥੋੜਾ ਅਵੇਅਰ ਕਰ। ਇੱਕ ਮਿੰਟ ਮੈਂ ਖੜ ਜਾ, ਇੱਕ ਇੱਕ ਸਕਿੰਟ ਮੈਂ ਦੱਸਦਾ। ਮੈਂ ਨਾ ਲਾਈਵ ਚੱਲ ਰਿਹਾ Gurpreet Kotli ਫੇਸਬੁੱਕ ਪੇਜ ਤੇ ਇਸ ਵਕਤ। ਤੇ ਇਧਰੋਂ ਜਿਵੇਂ ਲੋਕ ਜਾ ਰਹੇ ਹਨ ਤੁਰ ਫਿਰ ਕੇ, ਵੈਸੇ ਤਾਂ ਤੁਰ ਕੇ ਜਾਣ ਵਾਲਿਆਂ ਤੇ ਵੀ ਮਨਾ, ਕਿਉਂਕਿ ਯਾਰ ਅੱਗੇ ਪੁਲ ਦੇ ਜਿਹੜਾ ਹੈਗਾ ਨਾ ਬੰਨ ਦੇ ਉੱਤੇ ਵਜਨ ਵੱਧਦਾ, ਠੀਕ ਹੈ, ਪਰ ਲੋਕ ਖੜਦੇ ਨਹੀਂ ਹਨਾ। ਉਹ ਤੋਂ ਬਿਨਾਂ ਇੱਕ ਗੱਲ ਆ ਵੀ ਇਹ ਬੰਦੇ ਮਸਾਂ ਇਕੱਠਾ ਕਰਕੇ ਲਿਆਉਂਦੇ ਆ ਪਿੰਡੋਂ, ਹਨਾ, ਆਪਾਂ ਤਿਲ ਫੁੱਲ ਕਰਨਾ। ਉਹ ਤੋਂ ਬਾਅਦ ਚਲੋ ਪ੍ਰਸ਼ਾਸਨ ਦੀ ਤਾਂ ਮੰਨ ਲਈ ਰੋਕ, ਪਰ ਇੱਥੇ ਕੀ ਹੈ, ਆਹ ਪਿੰਡਾਂ ਮੈਂ ਅੱਗੇ ਤੱਕ ਗਾਂਹ ਵਾਲੇ ਪਿੰਡਾਂ ਤੱਕ ਵੀ ਜਾ ਕੇ ਆ, ਤੁਸੀਂ ਦੇਖਿਆ ਹੋਣਾ ਕਿ ਜਿਹੜੇ ਸ਼ਰਾਰਤੀ ਲੋਕ ਆ ਇੱਥੇ ਹੀ ਖੜ ਜਾਂਦੇ ਆ ਕੇ, ਠੀਕ ਹੈ। ਤੇ ਇਹਨਾਂ ਨੇ ਆਉਣ ਸਾਰ ਇਹੀ ਗੱਲ ਕਹਿਣੀ ਹੈ। ਮੈਂ ਇਹਨਾਂ ਦਾ ਸੁਣਾਉਣਾ ਕਿ ਤੁਸੀਂ ਕਹੋਗੇ ਪਤਾ ਨਹੀਂ ਕੋਟਲੀ ਗੱਲਾਂ ਸੁਣਾਈ ਜਾਂਦਾ। ਬਾਈ ਸਹੀ ਦੱਸੀ ਵੀ ਕੀ ਹੋਇਆ ਜਦੋਂ ਮੰਨ ਲਓ ਤੁਸੀਂ ਆਉਣੇ ਉੱਥੇ?
ਇੱਥੇ ਤਾਂ ਬਈ ਚਲੋ ਤਾਂ ਖੋਹਦੇ ਆ ਸਾਨੂੰ ਦਿਵਾਂਦੇ
ਖੋਹਦੇ ਆ, ਦਸਾਂ ਮਿੰਟ ਖੋਹ ਲੈਣੇ ਨੇ।
ਖੋ ਖੋਹਦੇ ਆ, ਹਨਾ।
ਖੋਹਦੇ ਆ।
ਕਰੂ। ਹਾਂ ਆ ਬਾਈ, ਇੱਕ ਕਹਿਣਾ ਇੱਕ ਕਹਿਣਾ। ਹਾਂ
ਉਹ ਉੱਥੇ ਉਹ ਬੈਠੇ ਆ ਹੁਣ, ਉਹ ਕਹਿੰਦੇ ਕਹਿੰਦੇ ਪਹਿਲਾਂ ਸਾਨੂੰ ਰਾਸ਼ਨ ਦਿਓ, ਫੇਰ ਅਸੀਂ ਗਾਂਹ ਟੱਪਣ ਦੇਵਾਂਗੇ ਜੇ ਤੁਹਾਨੂੰ ਪੁਲਿਸ ਨੇ ਟਪਾ ਤਾ ਤਾਂ।
ਹਾਂ,
ਵੀ ਤੇ ਪਾਣੀ ਦੀ ਕੋਈ ਵਾਸਤਾ
ਲੈ
ਜਿੱਥੇ ਪਾਣੀ ਨਹੀਂ ਕੁਛ ਵਾਸਤਾ ਨਹੀਂ, ਇਹ ਆ ਇਹ ਆਪ ਦਾ ਗੁੰਡਾ ਟੈਕਸ ਲਾਈ ਬੈਠੇ ਹਨਾ।
ਹਾਂ, ਕਹਿੰਦੇ ਕਹਿੰਦੇ ਪਹਿਲਾਂ ਸਾਨੂੰ ਰਾਸ਼ਨ ਦੇ ਕੇ ਜਾਓ, ਕਹਿੰਦੇ ਫੇਰ ਕਹਿੰਦੇ ਤੁਹਾਨੂੰ ਅਸੀਂ ਟੱਪਣ ਦੇਵਾਂਗੇ।
ਤੁਹਾਨੂੰ ਐ ਲੱਗਦਾ, ਐਵੇਂ ਲੱਗਦਾ ਪਿਆ ਵੀ ਆਪਾਂ ਅਪਰਾਧ ਹੀ ਕਰ ਲਿਆ ਕੁਛ ਕਰਕੇ ਨਾ।
ਕਹਿੰਦੇ ਜੇ ਤੁਹਾਨੂੰ ਪੁਲਿਸ ਵਾਲੇ ਟੱਪਣ ਦਿੰਦੇ ਪਰ ਅਸੀਂ ਨਹੀਂ ਟੱਪਣ ਦੇਣਾ। ਲੈ ਐਵੇਂ ਆ ਲੋਕ
ਅਸੀਂ ਧਰਨਾ ਲਾ
ਇਹ
ਰਾਹ 'ਚ ਵੀ ਬਥੇਰੇ ਹੱਥ ਮਾਰੀ ਜਾਂਦੇ, ਜਿੱਥੇ ਕੋਈ ਨੁਕਸਾਨ ਨਹੀਂ ਕੁਛ ਨਹੀਂ, ਵਧੀਆ ਫਸਲਾਂ ਖੜੀਆਂ, ਉਹ ਵੀ ਹੱਥ ਮਾਰੀ ਜਾਂਦੇ ਕਿ ਸਾਨੂੰ ਰਾਸ਼ਨ ਦਿਓ।
ਤੁਸੀਂ ਅਸਲ ਦੇ ਵਿੱਚ ਨਾ ਆ ਤੁਸੀਂ ਦੇਖ ਲਓ ਵੀ ਇੱਥੇ ਨਾ ਲੋਕ ਖੜੇ ਰਹਿੰਦੇ ਆ।
ਕੋਈ ਕਿਹੜਾ
ਇਹ ਜ਼ਰੂਰੀ ਨਹੀਂ ਮੈਂ ਕਹਿੰਦਾ ਵੀ ਇਹੀ ਪਿੰਡ ਆ, ਇਹ ਮਹਾਤਮ ਨਗਰ ਹੈ ਨਾ, ਪਰ ਇਹ ਆ ਬਹੁਤ ਪਿੰਡਾਂ ਦੇ ਵਿੱਚ ਇਹ ਹਾਲਾਤ ਨੇ, ਠੀਕ ਹੈ। ਤੁਸੀਂ ਦੂਰ ਦੂਰ ਤੱਕ ਦੇਖ ਤੁਸੀਂ ਦੂਰ ਦੂਰ ਤੱਕ ਦੇਖ ਲਓਗੇ ਜਿੱਥੇ ਵਿਚਾਰੀ ਪੁਲਿਸ ਵੀ ਪਰੇਸ਼ਾਨ ਆ ਤੇ ਆ ਇਹ ਵੀ ਪਰੇਸ਼ਾਨ ਆ। ਇੱਥੇ ਆ ਕੇ ਜਿਵੇਂ ਮੰਨ ਲਾ ਇਹ ਬੰਦੇ ਕੋਈ ਰਾਸ਼ਨ ਲੈ ਕੇ ਆਇਆ, ਰਾਸ਼ਨਾਂ ਨੂੰ ਕਹਿੰਦੇ ਵੀ ਸਾਡੇ ਪਿੰਡ ਵੇਜੀ ਤਾਂ ਟੱਪੋਗੇ ਜੇ ਸਾਨੂੰ ਰਾਸ਼ਨ ਦੇ ਕੇ ਜਾਓਗੇ, ਹਨਾ। ਤੁਸੀਂ ਦੇਖ ਲਓ ਇੱਕ ਪਾਸੇ ਦਾ ਯਾਰ ਕੋਈ ਇਹ ਬਾਹਰ ਦੂਰ ਨਹੀਂਗਾ, ਇੱਥੋਂ ਤੁਸੀਂ ਦੇਖੋਗੇ ਨਾ ਉਹ ਸਾਹਮਣੇ ਸਪੈਦੇ ਆ ਜਿਹੜੇ ਉਹ ਸਾਹਮਣੇ ਵਾਲੇ ਦਿਖ ਰਹੇ ਆ, ਇਹਦੇ ਨਾਲ ਇਹ ਇਦੋਂ ਗਾਂਹ ਜਿੱਥੇ ਹੈਗਾ ਹੜ੍ਹ ਦੀ ਮਾਰ ਵਾਲੇ ਪਿੰਡ ਸ਼ੁਰੂ ਹੋ ਜਾਂਦੇ। ਉਦੋਂ ਪਹਿਲਾਂ ਵਾਲੇ ਤਾਂ ਸਾਰਿਆਂ ਨੂੰ ਕੁਝ ਹੋਇਆ ਹੀ ਨਹੀਂਗਾ, ਕਿਉਂਕਿ ਇੱਥੇ ਤਾਂ ਸਾਰੇ ਝੋਨੇ ਦੇਖ ਲਓ ਕਿੱਡੇ ਕਿੱਡੇ ਖੜੇ ਆ, ਆਪਣੇ ਨਾਲੋਂ ਵਧੀਆ ਖੜੇ ਆ, ਠੀਕ ਹੈ। ਇਹ ਕਹਿੰਦੇ ਵੀ ਸਾਨੂੰ ਦੇ ਜੋ, ਸਾਰਾ ਸਾਰਾ ਔਖਾ ਕੰਮ ਹੈ ਬਾਈ। ਫਿਰ ਤੁਸੀਂ ਕਿਹੜੇ ਪਿੰਡ ਲੈ ਕੇ ਜਾਣਾ ਜਿਹੜਾ ਹੈਗਾ ਇਹ?
ਚਲੋ ਬਈ ਅਸੀਂ ਸਾਰੇ ਵਿਚਾਰ ਵਟਾਂਦਰਾ ਚੱਲੀ ਜਾਂਦਾ ਸਾਡਾ
ਇੱਕ ਮਿੰਟ ਇੱਕ ਮਿੰਟ, ਹੈ ਕਿਵੇਂ?
ਮੁੰਡੇ ਸਾਡੇ ਅੱਗੇ ਗਏ ਹੋਏ ਆ ਦੇਖਣ।
ਸਾਡਾ ਵਿਚਾਰ ਵਟਾਂਦਰਾ ਚੱਲੀ ਜਾਂਦਾ, ਦੇਖਦੇ ਹਾਂ ਅਸੀਂ ਰਾਏ ਕਰਦੇ ਹਾਂ ਕਿ ਕਿਹੜੇ ਪਿੰਡ ਜਾਈਏ ਜਾਂ ਕਿਵੇਂ ਕਰੀਏ,
ਨਹੀਂ ਫਿਰ ਵਾਪਸ ਜਾਵਾਂਗੇ।
ਵਾਪਸ ਜਾਓ ਫਿਰ ਇੱਥੇ ਰਹਿੰਦਾ ਕੀ ਪਤਾ।
ਦੇਖਦੇ ਹਾਂ, ਪਰ ਇੱਥੇ ਤਾਂ ਨਹੀਂ ਅਸੀਂ ਦੇਣਾ ਫਿਰ ਇਹਨਾਂ ਨੂੰ, ਜੇ ਇੱਥੇ ਤਾਂ ਨਹੀਂ ਲੁਟਾ ਕੇ ਜਾਣਾ ਕਿ
ਫਿਰ ਦੇਖਦੇ ਆ ਜਾਂ ਫਿਰ ਉਹਦਾ ਮਾਝੇ ਸਾਈਡ
ਬਿਲਕੁਲ ਕਿਸੇ ਨੇ, ਕਿਉਂਕਿ ਹਰੇਕ ਨੇ ਪੰਜ ਸੌ, ਹਜ਼ਾਰ, ਦੋ ਹਜ਼ਾਰ ਰੁਪਇਆ ਪਾ ਕੇ ਹਨਾ ਹੈ
ਤੇ ਸਾਨੂੰ ਇੰਨੀ ਕਮਾਈ ਆ ਯਾਰ।
ਦੋਸਤੋ ਅਸੀਂ ਨਾ ਰਸਤੇ 'ਚ ਆਏ ਆ, ਮਤਲਬ ਇੱਥੋਂ ਚੱਲੇ ਅਸੀਂ ਸਾਨੂੰ ਰਸਤੇ 'ਚ ਰੋਕ ਕੇ ਬੰਦੇ ਨੇ ਕਿਸੇ ਸੌ ਪੰਜਾਹ ਜਿੰਨੀ
ਹੈ ਹਾਂ ਹਾਂ
ਦਿੱਤਾ
ਹੈਲਪ ਕੀਤੀ ਆ
ਸਾਨੂੰ ਕਿਸੇ ਨੇ
ਹਾਂ
ਸਾਨੂੰ ਆਇਆ ਵੀ ਅਸੀਂ ਉਹ ਹੈਲਪ ਸਹੀ ਕਰਕੇ
ਪੰਜ ਸੌ, ਕਿਸੇ ਨੇ ਸੌ, ਵੀ ਉੱਥੇ ਯਾਰ ਤੁਸੀਂ ਸੇਵਾ ਕਰਕੇ ਆਓ।
ਹਾਂ
ਅਸੀਂ ਉਹਨਾਂ ਨੂੰ ਦਵਾਂਗੇ ਜਾਣੀ ਕਿ।
ਕਿਸੇ ਨੇ ਪੰਜ ਸੌ, ਕਿਸੇ ਨੇ ਹਜ਼ਾਰ, ਕਿਸੇ ਨੇ ਵੀਹ, ਸਾਨੂੰ ਚੱਲੇ ਸਾਰੇ ਨੇ ਰਾਹ 'ਚ ਸਾਨੂੰ ਪੈਸੇ ਹੀ ਲੋਕਾਂ ਨੇ ਦਿੱਤੇ।
ਭਾਈ ਬਠਿੰਡੇ ਪਾਣੀ ਹੈ ਸੀ ਦਿੱਤੇ ਆ।
ਹਾਂ ਬਾਈ ਤੁਸੀਂ ਕੀ ਕਹਿਣਾ?
ਮੈਂ ਜੀ ਜਦੋਂ ਪਿੰਡੋਂ ਤੁਰੇ ਸੀ, ਅਸੀਂ ਸਾਡੇ ਪਿੰਡੋਂ ਵੀ ਬਹੁਤ ਦੂਰ ਆਈ, ਮਲੋਟ ਆਏ ਸੀ ਜੀ।
ਹਾਂ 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 ਹਾਂ,
ਉੱਥੇ ਵੀ ਸਾਨੂੰ ਇੱਕ ਬੰਦੇ ਨੇ ਗੱਡੀ ਹੋ ਕੇ ਪੰਜ ਸੌ ਦਿੱਤਾ ਮੈਂ ਕਿਹਾ
ਮਤਲਬ ਬਠਿੰਡੇ ਦੇ ਜਿਹੜੇ ਬਾਣੀਏ ਜਾਂ ਕੋਈ ਬੰਦੇ ਆ, ਦੁਕਾਨਦਾਰ ਆ, ਸਾਰੇ ਹਰੇਕ ਕਹਿੰਦਾ ਵੀ ਤੁਸੀਂ ਭਾਈ ਸੇਵਾ ਲੈ ਜਾਓ, ਸਾਡੀ ਵੀ ਪਾ ਦਿਓ। ਤੇ ਪਤੰਦਰ ਆ ਅੱਗੇ ਜਾ ਕੇ ਨਾਕਾ ਲਾਈ ਬੈਠਿਆ, ਠੀਕ ਹੈ। ਇਹ ਨਹੀਂ ਪੁਲਿਸ ਦਾ ਨਾਕਾ ਤਾਂ ਮੈਂ ਫਿਰ ਵੀ ਸਹੀ ਮੰਨਦਾ, ਪੁਲਿਸ ਦਾ ਨਾਕਾ ਤਾਂ ਕਿਉਂਕਿ ਤੁਸੀਂ ਉਧਰ ਗਏ ਨਹੀਂ ਗਏ, ਉਧਰਲੇ ਪਾਸੇ ਜਿਹੜਾ ਹੈਗਾ, ਕਿਉਂਕਿ ਉਹ ਅਗਲੇ ਪਿੰਡਾਂ ਤੱਕ ਸਪਲਾਈ ਜਾਣੀ ਨਹੀਂ।
ਝੂਠ ਭੈਣ ਤੇ ਉੱਥੇ ਪਾਣੀ ਆ ਵੀ ਕਿਸ਼ਤੀਆਂ ਵੀ ਪ੍ਰਸ਼ਾਸਨ ਤੋਂ ਲੈ ਕੇ ਅਸੀਂ
ਹਾਂ ਹਾਂ ਉਹ ਹਾਂ, ਪਰ ਜਿਹੜਾ ਕਿਸ਼ਤ ਦਾ ਮੈਂ ਤੁਹਾਨੂੰ ਦੱਸਦਾ, ਪਤਾ ਨਹੀਂ ਜਿਹੜਾ ਹੈਗਾ ਚਾਰਾ ਜਾਂਦਾ ਕਿਹੜੇ ਹਿਸਾਬ ਨਾਲ, ਪਰ ਜਿੱਥੋਂ ਤੱਕ ਮੈਂ ਦੇਖਿਆ ਵੀ ਐਨਡੀਆਰਐਫ ਆ ਜਿਹੜੀ ਜਾਂ ਦੂਜੇ ਬੰਦੇ ਆਪਣੇ ਹੈਗੇ ਆ ਬਠਿੰਡੇ ਦੇ ਹੀ ਆ ਉਹ ਸਿਵਲ ਡਿਫੈਂਸ ਵਾਲੇ ਜਾਂ ਬੜੂ ਸਾਹਿਬ ਵਾਲੇ ਲੱਗੇ ਹੋਏ ਆ, ਉਹਨਾਂ ਕੋਲ ਚਾਰ ਪੰਜ ਕਿਸ਼ਤੀਆਂ ਆਈਆਂ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਮੈਂ ਤੁਹਾਨੂੰ ਨੰਬਰ ਦੇ ਦੂੰਗਾ। ਗਏ ਵੀ ਆ ਮੁੰਡੇ ਹਨਾ, ਸੋ ਵੀ ਕਰ ਰਿਹਾ। ਪਰ ਇੱਕ ਗੱਲ ਆ ਵੀ ਦੇਖ ਲਓ ਪਿੰਡਾਂ ਵਾਲੇ ਪਹਿਲਾਂ ਤਾਂ ਮਸਾਂ ਸਮਾਨ ਇਕੱਠਾ ਕਰਦੇ ਆ ਲੋਕ, ਤਿਲ ਫੁੱਲ ਦਿੰਦੇ ਆ, ਤੇ ਰਾਹ ਦੇ ਵਿੱਚ ਲੋਕ ਲੁੱਟਣ ਨੂੰ ਫਿਰਦੇ ਯਾਰ। ਕੀ ਕਿਆ ਬਾਤਾਂ ਹੈ ਨਾ, ਦੁਨੀਆ ਭਾਂਤ ਭਾਂਤ ਦੀ, ਜਿਹਨੇ ਹਨਾ ਆਪਾਂ ਕਹੀਏ ਜਿਹਨੇ ਦਾਨੀ ਹੈ ਉਹਨੇ ਲਟੇਰੇ ਵੀ ਵੱਧ ਹੈ ਹਨਾ, ਔਖਾ ਹੀ ਕੰਮ ਦੁਨੀਆ ਤੇ। ਹਜੇ ਤਾਂ ਇਹ ਬੰਦੇ ਵੱਧ ਹੈ, ਹਜੇ ਵਰਕਾਂ ਵਾਲੇ ਘੱਟੋ ਘੱਟ ਮੈਨੂੰ ਲੱਗਦਾ ਛੇ ਘੱਟੋ ਘੱਟ ਦਸ ਬਾਰਾਂ ਬੰਦੇ ਹੋਣਗੇ, ਐ ਤੀਹ ਬੰਦੇ ਆ। ਇਹ ਵੀ ਪਤਾ ਵੀ ਤੀਹ ਬੰਦਿਆਂ ਦਾ ਇਹ ਵੀ ਤੀਹਾਂ ਤੋਂ ਡਰ ਜਾਂਦੇ, ਦੋ ਚਾਰ ਹੁਣ ਤੇ ਮੈਂ ਸਾਲੇ ਲਾਹ ਕੇ ਲੈ ਜਾਣ ਹੈ।
ਸਾਡੇ ਕੋਲ ਛੋਟੀ
ਆਖਰ ਸੋਟੀ ਡੰਡਾ ਨਾ ਰੱਖਣਾ ਪੈਂਦਾ, ਇਹ ਤੇ ਦਾਨ ਵੀ ਬਈ ਡਾਂਗ ਨਾ ਕਰਨਾ ਪੈਂਦਾ ਹੈਨਾ। ਉਹ ਉਹ ਤਾਂ ਇਹ ਲਾਹ ਲੂਗੇ ਭੱਜਣਗੇ। ਸੋ ਬਠਿੰਡਾ ਦੇ ਵਿਰਕਲਾਂ ਪਿੰਡ ਵਾਲੇ ਭਾਈ, ਧੰਨਵਾਦ ਇਹਨਾਂ ਦਾ। ਬਾਕੀ ਇਹ ਵੀ ਨਹੀਂ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਨਾ ਆਓ, ਪਰ ਗੱਲ ਆ ਵੀ ਤੁਹਾਨੂੰ ਹਰੇਕ ਤਰ੍ਹਾਂ ਦੇ ਬੰਦੇ ਮਿਲਣਗੇ ਹਨਾ ਵੀ। ਠੀਕ ਆ, ਬੰਦੇ ਆਪਦੇ ਪਿੰਡੋਂ ਵੀਹ ਪੱਚੀ ਜਾਣੇ ਆਓ, ਤੇ ਜੇਕਰ ਕੋਈ ਤੁਹਾਨੂੰ ਤੰਗ ਕਰਦਾ ਰਾਹ 'ਚ ਫਿਰ ਡਾਂਗ ਵੀ, ਫਿਰ ਹੋਰ ਤਾਂ ਕੀ ਹੈ। ਇਧਰਲੇ ਪਾਸੇ ਵਿਚਾਰੇ ਖੜੇ ਆ, ਇਹ ਕਦੇ ਸੋਚਦੇ ਆ ਵੀ ਕਿੱਧਰ। ਕੀ ਹਾਲ ਆ ਬਾਪੂ ਫਿਰ? ਠੀਕ ਹੈ, ਲਾ ਲਈ ਨੀਂਦ ਸਾਰੀ? ਕਦੋਂ ਚੱਲੇ ਸੀਗੇ? ਅੱਛਾ, ਸਵੇਰੇ ਚੱਲੇ ਸੀ ਅੱਠ ਵਜੇ, ਫਿਰ ਤਾਂ ਚੱਲ ਨੇੜੇ ਵੱਡੀ ਉਹ ਸੜਕ ਤਾਂ ਫਾਜ਼ਿਲਕਾ ਤੱਕ ਤਾਂ ਵੱਡੀ ਹੋਈ ਹੋਣਾ ਹਨਾ, ਉਦੋਂ ਬਾਅਦ ਸੌਖਾ ਹੀ ਕੰਮ। ਤੇ ਆਹ ਟਰਾਲੀ ਇਹ ਇਹ ਲੋਕਲ ਹੋਣੇ ਆ, ਇਹ ਇਹ ਲੋਕਲ ਆ ਭਾਈ, ਆਪਦਾ ਲੈ ਕੇ ਆਂਦੇ। ਹੋਰ ਫਿਰ ਕੀ ਹਾਲ ਆ ਮਿੱਤਰੋ? ਠੀਕ ਹੈ। ਸਮਾਨ ਸਮੂਨ ਵਾਲੇ ਲੈ- ਲੁੱਟਣ ਵਾਲੇ ਵੀ ਆ ਜਾਂਦੇ ਆ ਹੈਂ?
ਲੁੱਟਣ ਵਾਲੇ ਵੀ ਆਏ। ਹਾਂ,
ਇੱਥੇ ਬਹੁਤ ਫਿਰਦੇ ਬਈ, ਉਹ ਆਉਂਦੇ ਫਿਰਦੇ ਇੱਥੇ।
ਉਦੋਂ ਦੇ ਫਿਰ ਹਾਂ
ਇੱਥੇ ਖੜਤਾ ਗਏ ਹੁਣ ਨਾ ਤਾਂ ਨੇੜੇ ਜਾਣ ਦਿੰਦੇ ਆ, ਨਾ ਕਰਨ ਦਿੰਦੇ ਯਾਰ, ਬੰਨ ਦਾ ਬਹਾਨਾ ਲਾਈ ਬੈਠੇ, ਬੰਨ ਟੁੱਟ ਗਿਆ।
ਹਾਂ, ਬੰਨ ਨਹੀਂ ਉਹ ਵੈਸੇ ਮੈਂ ਗਿਆ ਉਧਰ ਬੰਨ, ਪਰ ਇਹ ਵੀ ਸੋਨੂੰ ਕਿਸੇ ਨਾਲ ਨਾ ਗਾਂਹ ਗੱਲ ਕਰਨੀ ਪੈਣੀ ਕਿਉਂਕਿ ਤੁਹਾਡਾ ਸਮਾਨ ਬਹੁਤ ਹੈ।
ਹਾਂ, ਗੱਲ ਤਾਂ ਕਰੀ ਸੀ ਬਾਈ, ਉਹ ਗਿਆ ਵਿਆ ਗਾਂ।
ਗਿਆ ਵਾ ਮੁੰਡਾ।
ਹਾਂ, ਪਤਾ ਕਰਨ ਗਿਆ ਆ।
ਅਸਲ ਦੇ ਵਿੱਚ ਯਾਰ ਜ਼ਰੂਰਤ ਹੈਗੀ ਆ ਵੀ ਮੰਨ ਲਓ, ਕਿਉਂਕਿ ਅਗਲੇ ਹੈਗੇ ਚੌਦਾਂ ਪਿੰਡ ਡੁੱਬੇ ਹੋਏ। ਚਲੋ ਮੈਂ ਤੁਹਾਨੂੰ ਆਪਦੇ ਹਿਸਾਬ ਨਾਲ ਦੱਸ ਦਿੰਦਾ ਜਿੰਨਾ ਕਿ ਮੈਨੂੰ ਪਤਾ, ਬਾਕੀ ਵੀ ਚੌਦਾਂ ਪਿੰਡ ਡੁੱਬੇ ਹੋਏ ਆ, ਉਹ ਆਪਦੇ ਪਸ਼ੂ ਪਸ਼ੂ ਉਹਨਾਂ ਨੇ ਕੱਢੇ ਨਹੀਂ, ਤੇ ਸਾਡੇ ਪਿੰਡ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਤਾਂ ਬੰਦੇ ਆਪਦਾ ਹਰਾ ਚਾਰਾ ਲੈ ਕੇ ਆਉਂਦੇ ਆ ਹਨਾ। ਜਦੋਂ ਇੱਥੋਂ ਤੱਕ ਪਹੁੰਚ ਜਾਂਦੇ ਆ, ਮੰਨ ਲਾ ਪਹਿਲੀ ਗੱਲ ਸਭ ਤੋਂ ਵੱਡਾ ਹੈਗਾ ਪਿੰਡ ਚੋਂ ਪਹਿਲਾਂ ਮੂਹਰੇ ਲਾ ਕੇ ਇਕੱਠਾ ਕਰਨਾ ਹੈ ਨਾ।
ਦੋ ਲੱਖ ਦੇ ਸਮਾਨ ਲੈ ਪਏ, ਦੋ ਲੱਖ ਦਾ ਸਮਾਨ।
ਹੈ ਦੋ ਲੱਖ ਦਾ ਸਮਾਨ ਲਿਆਏ ਹਨਾ, ਫਿਰ ਮੰਨ ਲਾ ਆਪਦਾ ਸੰਦਾਂ ਤੇ ਆਉਂਦਾ। ਚਲੋ ਯਾਰ ਜਦੋਂ ਤੋਰੀ ਪਏ ਧਰਮ ਦੇ ਰਾਹ ਤੇ ਫਿਰ ਉਹ ਅਹ, ਜਿਹੜਾ ਹੈ ਚੀਜ਼ਾਂ ਗਰਾਉਣਾ ਦਾ ਚੱਲ ਕੀ ਹੈ, ਪਰ ਵੀ ਇੱਥੇ ਦੋ ਮੰਨ ਲਾ ਇੰਨਾ ਕੁਛ ਪੈਸੇ ਇਕੱਠੇ ਕਰਕੇ ਸਾਰਾ ਕੁਝ।
ਹਾਂ
ਹੁਣ ਦੇਖ ਲਓ ਵੀ ਜਿੱਥੇ ਵੰਡਣਾ ਉੱਥੋਂ ਸਿਰਫ ਇਹ ਡੇਢ ਕਿਲੋਮੀਟਰ ਦੂਰ ਹੈ ਇਹ ਬੰਦੇ। ਹੁਣ ਡੇਢ ਕਿਲੋਮੀਟਰ ਤੇ ਕਿੰਨੇ ਵਜੇ ਦੇ ਆਏ ਖੜੇ ਹੋ? ਅੱਧਾ ਪੌਣਾ ਘੰਟਾ ਹੋ ਗਿਆ, ਹਜੇ ਇਹਨਾਂ ਦਾ ਪੰਜ ਛੇ ਵਜੇ ਤੱਕ ਕੋਈ ਨਿਪਟਾਰਾ ਨਹੀਂ ਹੁੰਦਾ। ਠੀਕ ਹੈ, ਫਿਰ ਬੰਦਾ ਅਗਲਾ ਕਹਿੰਦਾ ਯਾਰ ਔਖਾ। ਅਸੀਂ ਵੀ ਅਹ, ਜਿਹੜਾ ਮੈਂ ਕਈ ਵਾਰੀ ਇੱਕ ਗੱਲ ਸੁਣਾਈ ਹੈ ਵੀ ਜਦੋਂ ਅਨੰਦਪੁਰ ਵਾਲੇ ਪਾਸੇ, ਰੋਪੜ ਵਾਲੇ ਪਾਸੇ ਨਹੀਂ ਪਾਣੀ ਆਇਆ ਸੀ, ਅਸੀਂ ਪਿੰਡੋਂ ਭਰੀ ਟਰਾਲੀ ਉਹ ਉੱਥੋਂ ਤੱਕ ਲੈ ਕੇ ਅੰਤ ਤੇ ਕੋਈ ਬੰਦਾ ਜਿਹੜਾ ਹੈਗਾ ਫਿਰ ਬਾਅਦ ਦੇ ਵਿੱਚ ਕਿਸੇ ਸੰਸਥਾ ਨੂੰ ਦੇ ਕੇ ਮੁੜਨਾ ਪਿਆ ਹਨਾ।
ਹਾਂ ਹਾਂ ਹਾਂ।
ਸੋ ਫਿਰ ਸੰਸਥਾਵਾਂ ਵਾਲੇ ਐਂ ਲੱਗਦੇ ਹੁੰਦੇ ਲੋਕਾਂ ਨੂੰ ਵੀ ਪਤਾ ਨਹੀਂ ਇਹ ਸੰਸਥਾਵਾਂ ਵਾਲੇ ਘਰੋਂ ਹੀ ਦੇਈ ਜਾਂਦੇ ਆ ਹਨਾ, ਭਾਵੇਂ ਸਾਡੇ ਪਿੰਡਾਂ ਦਾ ਪੁੱਛਦੇ ਨਹੀਂ ਬਈ। ਅਸਲ ਦੇ ਵਿੱਚ ਕੀ ਆ, ਮੇਰੇ ਵਰਗਾ ਅਗਲਾ ਕਹਿੰਦਾ ਹੁਣ ਛੇ ਟਰਾਲੀਆਂ ਕਿੱਥੇ ਮੋੜਾਂਗੇ। ਉਹ ਸੰਸਥਾਵਾਂ ਵਾਲੇ ਫਿਰ ਆਪਦਾ ਪੂਰਾ ਪ੍ਰਚਾਰ ਦਾ ਬੰਦਾ ਫਲਾਣਿਆਂ ਨੇ ਤੇ ਕਰਦਾ ਤੇ ਚਲੋ ਉਹਨਾਂ ਦਾ ਵੀ ਧੰਨਵਾਦ ਆ, ਪਰ ਗੱਲ ਆ ਜਦੋਂ ਪਿੰਡਾਂ ਵਾਲੇ ਇੰਨੇ ਆਉਂਦੇ ਤੀਹ ਤੀਹ ਬੱਤੀ ਬੱਤੀ ਜਾਣੇ ਉਹ ਪਹੁੰਚਣ ਤੇ ਰਾਹ ਦੇ ਵਿੱਚ ਕੀ ਆ, ਹੁਣ ਦੇਖ ਲਓ ਕੀ ਆ, ਪਿੰਡ ਪਾਣੀ ਆਇਆ, ਮੈਂ ਤੁਹਾਨੂੰ ਗੱਲ ਦੱਸਾਂ ਘੱਟੋ ਘੱਟ ਪਾ ਇੱਥੋਂ ਤਿੰਨ ਚਾਰ ਕਿਲੋਮੀਟਰ ਦੂਰ, ਤੇ ਜਿਹੜੇ ਉਹ ਆਹ ਪਿੰਡਾਂ ਦੇ ਹੋਏ ਜਾਂ ਨੇੜੇ ਤੇੜੇ ਦੇ ਪਿੰਡਾਂ ਦੇ ਬੰਦੇ ਆ ਉਹ ਇੱਥੇ ਆ ਕੇ ਹਜੇ ਅੱਜ ਤਾਂ ਬਈ ਹੁਣ ਤਾਂ ਤੁਹਾਡੇ ਕੋਲੇ ਘੱਟ ਆ ਚੌੜ ਨਹੀਂ। ਸਵੇਰੇ ਮੈਂ ਆਇਆ ਸੀ ਨਾ ਕਾਰ ਤੇ, ਮੇਰੇ ਨੇੜੇ ਹੋ ਕੇ ਪੱਚੀ ਜਾਣੇ ਹਨਾ, ਇਹਨੂੰ ਪੁੱਛ ਲਾ ਤੇ ਨਹੀਂ ਨਾ ਤਿੰਨ ਸੌ ਬੰਦਾ ਸੀ ਸਵੇਰੇ।
ਅਸੀਂ ਰੋਕਦੇ ਸਾਨੂੰ ਕੀ ਲੈ ਕੇ।
ਠੀਕ ਆ, ਕੀ ਲੈ ਕੇ ਆਓ ਬਾਈ ਫਲਾਨੇ ਹੋ, ਸਾਨੂੰ ਦੇ ਜਾਓ। ਮੈਂ ਕਿਹਾ ਭਰਾਵਾ ਸਾਡੇ ਕੋਲ ਤਾਂ
ਨਹੀਂ ਦਿੱਤਾ ਇੱਥੇ ਬਾਈ, ਪਹਿਲਾਂ ਲਾਈਨਾਂ ਲਾ ਕੇ ਇੱਕ ਦੂਜੇ ਨੂੰ ਫੋਨ ਕਰੀ।
ਇਵੇਂ ਇਵੇਂ ਟਰਾਲੀਆਂ ਆ ਗਈਆਂ, ਰਾਸ਼ਨ ਰਾਸ਼ਨ ਦੀਆਂ ਪਹੁੰਚੇ।
ਹਾਂ ਲੈ
ਇੱਕ ਨੇ ਸਾਨੂੰ ਢਿੱਡ ਵਿਖਾਇਆ ਤਾਂ ਮੇਰਾ ਢਿੱਡ ਸਾਰਾ ਉਹਦਾ ਪਾੜਿਆ ਪਿਆ ਨੌ ਉਹਦੇ ਸੁੱਧ
ਹਾਂ, ਮੈਂ ਉਹੀ ਕੱਲ ਵੀ ਬੰਦੇ ਨੇ ਦੱਸਿਆ ਇੱਥੋਂ ਨਾ ਇੱਕ ਵੀਡੀਓ ਦੇਖਣਾ, ਉਹਦੇ ਨਾ ਆਹ ਜਿਹੜੇ ਹੈਗੇ ਆ ਬਾਹਾਂ ਘਰੂਟੀਆਂ ਘਰੂਟੀਆਂ।
ਉਹੀ ਇੱਥੇ ਸੀ, ਉਹ ਬਈ ਖੜਾ ਸੀ।
ਅੱਛਾ ਉਹ ਹੈਨਾ,
ਸੀ ਦਾ ਮੁੰਡੇ ਦਾ
ਉਹਦਾ ਬਾਈ ਬਹੁਤ ਭੈੜੀ।
ਅੱਛਾ ਉਹ ਕਹਿੰਦਾ ਬਹੁਤ ਭੈੜੀ ਕੀਤੀ ਯਾਰ। ਇਹੋ ਜਿਹੇ ਬੰਦਿਆਂ ਨੂੰ ਬਈ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੇ ਡਾਂਗ ਫੇਰਨੀ, ਠੀਕ ਹੈ। ਹੁਣ ਅਸਲ ਦੇ ਵਿੱਚ ਦੇਖਿਆ ਜਾਵੇ ਪੁਲਿਸ ਬਹੁਤ ਹੈ। ਸੋ ਮੇਰੀ ਜਿਹੜਾ ਸੋ ਮੈਂ ਜਿਹੜਾ ਹੈਗਾ ਆਪਾਂ ਕਿ ਐਸਐਸਪੀ ਫਾਜ਼ਿਲਕਾ ਨੂੰ ਬੇਨਤੀ ਕਰਦਾ ਵੀ ਜਿਹੜੇ ਬੰਦੇ ਲੋੜਵੰਦ ਦਾ ਸਮਾਨ ਖੋਹ ਰਹੇ ਆ, ਠੀਕ ਆ, ਤੁਸੀਂ ਚਾਹੇ ਪੁੱਛ ਲਓ ਇੱਥੇ ਆ ਕੇ, ਆਹ ਪਿੰਡ ਦਾ ਨਾਂ ਪਤਾ ਨਹੀਂ ਕਿਹੜਾ, ਮਹਾਤਮਾ ਨਗਰ ਆ ਸ਼ਾਇਦ, ਤੇ ਇਹਨਾਂ ਦੇ ਡਾਂਗ ਫੇਰੀ ਜਾਵੇ ਸਮਾਰ ਕੇ, ਹੈਨਾ, ਕਿਉਂਕਿ ਘੱਟ ਹੱਕ ਬਣਦਾ ਜਦੋਂ।
ਬੰਦੇ ਪੁਲਿਸ ਕਰਕੇ ਗਏ ਆ ਹੁਣ ਇੱਥੇ ਜਿਹੜੇ ਗਏ ਆ। ਹਾਂ, ਹੱਕ ਬਣਦਾ ਜੀ।
ਸੋ ਨੱਡਾ ਸਾਹਿਬ ਚਲੋ ਚਲੋ ਠੀਕ ਆ, ਵਿਰਕਾਂ ਵਾਲੇ ਬਾਈ ਹੈ, ਜਿਉਂਦੇ ਰਹੋ ਬਾਈ। ਸੋ ਭਾਈ ਬਹੁਤ ਧੰਨਵਾਦ ਵਿਰਕਾਂ ਵਾਲਿਆਂ ਦਾ, ਠੀਕ ਹੈ। ਤੇ ਛੇ ਟਰਾਲੀਆਂ ਲੈ ਕੇ ਜਿਹੜੇ ਪਹੁੰਚੇ ਆ ਮੁੰਡੇ, ਠੀਕ ਹੈ। ਸੋ ਆਪਾਂ ਅੱਗੇ ਬਹੁਤ ਧੰਨਵਾਦ ਆ ਤੁਸੀਂ। ਅਸੀਂ ਬਾਕੀ ਤੁਹਾਨੂੰ ਮੈਂ ਕਾਫੀ ਚੀਜ਼ਾਂ ਦਿਖਾ ਦੂੰਗਾ, ਵੀਡੀਓ ਸ਼ੇਅਰ ਕਰੋ ਯਾਰ। ਇਹੋ ਜਿਹੇ ਬੰਦੇ ਜਿਹੜੇ ਉੱਤੇ ਬੰਦੇ ਹਜੇ ਤਾਂ ਸਾਡੇ ਪਿੰਡਾਂ ਦੇ ਤੀਹ ਤੀਹ ਬੰਦੇ ਆ ਤਾਂ ਬਚੇ ਹੁੰਦਾ, ਜੇ ਦੋ ਚਾਰ ਹੋਣ ਤਾਂ ਮੈਨੂੰ ਲੱਗਦਾ ਉਹ ਖੋਹ ਕੇ ਲੈ ਜਾਣ ਸਾਰੇ ਦਾ ਸਾਰਾ ਟਰੈਕਟਰ। ਇਹ ਬੰਦੇ ਕਿਹੋ ਜਿਹੇ ਆ, ਇਹੋ ਜਿਹੇ ਬੰਦੇ ਨਕਸ਼ਨ ਪਾ ਦਿੰਦੇ ਅਗਲਿਆਂ ਨੂੰ ਦਾਨ ਕਰਨ ਤੋਂ ਬਾਈ, ਠੀਕ ਆ। ਸੋ ਤੁਹਾਡਾ ਸਾਰਾ ਬਹੁਤ ਬਹੁਤ ਧੰਨਵਾਦ। ਪਰ ਇਹ ਵੀ ਨਹੀਂ ਵੀ ਇਹ ਵੀਡੀਓ ਤੋਂ ਬਾਅਦ ਤੁਸੀਂ ਆਉਣ ਆਓ ਯਾਰ, ਪਰ ਕਿੱਲਾ ਮੌਜੂਦ ਕਰਕੇ ਆਓ ਬਾਈ ਆਪਦਾ, ਕੋਈ ਪਿੰਡ ਚੋਂ ਦਸ ਦਸ ਪੰਦਰਾਂ ਪੰਦਰਾਂ ਬੰਦੇ ਆਓ ਆ। ਬਾਕੀ ਮੈਨੂੰ ਨੱਡਾ ਸਾਹਿਬ ਵੀ ਗੱਲ ਹੈ, ਨੱਡਾ ਸਾਹਿਬ ਕੁਝ ਕਹਿਣਾ ਚਾਹੋਗੇ? ਇਹ ਬੰਦੇ ਵੀ ਦੱਸਦੇ ਆ, ਇਹ ਹੁਣ ਇਹ ਪਿੰਡਾਂ ਦਾ ਨੂੰ ਐ ਕਾਹਦੇ ਵਾਸਤੇ ਵੈਰ ਪਾਉਣਾ ਇਹਨਾਂ ਨਾਲ, ਹਨਾ, ਤੜਕੇ ਆਥਣੇ ਲੰਘਣਾ, ਪਰ ਇਹ ਬੰਦੇ ਬਾਹਲੇ ਭੈੜੇ ਇੱਥੇ ਦੇ।
ਕੋਈ ਗੱਲ ਨਹੀਂ ਕੋਹਲੀ ਸਾਹਿਬ, ਗੱਲ ਇਹ ਆ ਵੀ ਪ੍ਰਸ਼ਾਸਨ ਨਾਲ ਟਾਈ ਅਪ ਕਰਕੇ ਹੀ ਆਓ, ਮਨ ਦਾ ਭਾਵ ਹੋ ਕੇ।